ਗੜਸ਼ੰਕਰ ਅਧੀਨ ਪੈਂਦੇ ਇਲਾਕਾ ਬੀਤ ਦੇ ਪਿੰਡ ਬੱਸੀ ਸ਼੍ਰੀ ਖੁਰਾਲਗੜ ਸਾਹਿਬ ਵਿਖੇ ਬੀਤੀ ਰਾਤ ਅਣਪਛਾਤੇ ਚੋਰਾਂ ਨੇ ਚਾਰ ਘਰਾਂ ਨੂੰ ਨਿਸ਼ਾਨਾ ਬਣਾਇਆ ਅਤੇ ਲੱਖਾਂ ਰੁਪਏ ਦੇ ਗਹਿਣੇ ਤੇ ਨਕਦੀ ਲੈ ਕੇ ਫਰਾਰ ਹੋ ਗਏ। ਮਿਲੀ ਜਾਣਕਾਰੀ ਮੁਤਾਬਕ ਗੁਰਮੇਲ ਸਿੰਘ, ਜਗਾਰਾਮ ਸਿੰਘ, ਦਿਲਬਾਗ ਦੇ ਘਰਾਂ 'ਚ ਚੋਰਾਂ ਨੇ ਜਿੰਦਰੇ ਤੋੜ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਗੁਰਮੇਲ ਸਿੰਘ ਜੋ ਕਿ ਦਿਹਾੜੀ ਕਰਕੇ ਪਰਿਵਾਰ ਦਾ ਪੇਟ ਪਾਲਦਾ ਸੀ ਅਤੇ ਢਿੱਡ ਘੁੱਟ-ਘੁੱਟ ਕੇ ਪੈਸੇ ਇਕੱਠੇ ਕਰ ਰਿਹਾ ਸੀ, ਉਸ ਗਰੀਬ ਨਾਲ ਵਾਪਰੀ ਇਸ ਵਾਰਦਾਤ ਨਾਲ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਪੀੜਤ ਪਰਿਵਾਰਾਂ ਦੇ ਦੱਸਣ ਮੁਤਾਬਕ ਉਹਨਾਂ ਦਾ ਅੱਠ ਲੱਖ ਦੇ ਕਰੀਬ ਨੁਕਸਾਨ ਹੋਇਆ। ਪਿੰਡ ਵਿੱਚ ਇੰਨੀ ਵੱਡੀ ਵਾਰਦਾਤ ਤੋਂ ਬਾਅਦ ਲੋਕਾਂ 'ਚ ਸਹਿਮ ਦਾ ਮਾਹੌਲ ਹੈ। ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਣਜੀਤ ਸੂਦ, ਸਾਬਕਾ ਸਰਪੰਚ ਵਿਨੋਦ ਕੁਮਾਰ ਨੇ ਪ੍ਰਸ਼ਾਸਨ ਤੋਂ ਮੰਗ ਕਰਦੇ ਹੋਏ ਕਿਹਾ ਕਿ ਚੋਰਾਂ ਨੂੰ ਜਲਦੀ ਫੜ ਕੇ ਗਰੀਬ ਪਰਿਵਾਰਾਂ ਦਾ ਸਮਾਨ ਵਾਪਸ ਦਵਾਇਆ ਜਾਵੇ। ਪੁਲਿਸ ਚੌਂਕੀ ਬੀਣੇਵਾਲ ਬੀਤ ਇੰਚਾਰਜ ਐਸਆਈ ਸਤਵਿੰਦਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਪਹੁੰਚ ਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ ਜਤਿੰਦਰਪਾਲ ਸਿੰਘ ਕਲੇਰ ਦੀ ਇਹ ਰਿਪੋਰਟ।
ਜਿੰਦੇ ਦੋ ਪਤਾ ਨਹੀਂ।
ਇੱਕ ਮਿੰਟ। ਅੱਛਾ, ਕੀ ਨਾਂ ਹੈ, ਨਾਂ ਕੀ ਹੈ ਆਪਣਾ?
ਮੇਰਾ ਨਾਂ ਗੁਰਮੇਲ ਸਿੰਘ ਹੈ ਜੀ।
ਅੱਛਾ,
ਹਾਂਜੀ, ਮੈਂ ਦੂਜੇ ਕਮਰੇ 'ਚ ਸੁੱਤਾ ਵਾ, ਨਾਲ ਦੇ ਕਮਰੇ 'ਚ ਨੇ ਬੱਚੇ ਸੁੱਤੇ ਵੀ ਸਾਰੇ। ਹਾਂਜੀ।
ਕਿੰਨਾ ਕਿੰਨਾ ਨੁਕਸਾਨ ਆਪਣਾ?
ਦੋ ਲੱਖ ਦੇ ਕਰੀਬ ਹੋ ਗਿਆ ਜੀ।
ਅੱਛਾ, ਤੁਹਾਨੂੰ ਪਤਾ ਨਹੀਂ ਲੱਗਿਆ?
ਨਹੀਂ ਪਤਾ ਲੱਗਿਆ ਜੀ, ਪਤਾ ਨਹੀਂ ਕਿਹੜੀ ਚੀਜ਼ ਨਾਲ ਜੰਦੇ ਕੱਟੇ ਜੀ, ਕਿਆ ਕੀਤਾ, ਕਿਸ ਟਾਈਮ ਆਏ, ਕਿਸ ਟਾਈਮ ਨਹੀਂ, ਕੋਈ ਪਤਾ ਨਹੀਂ ਲੱਗਿਆ ਜੀ।
ਇਹ ਬੰਦਿਆਂ ਦਾ ਪਤਾ ਕੌਣ ਹੈ?
ਨਹੀਂ, ਅਣ ਪਛਾਣੇ ਹੋਣੇ ਜੀ, ਬੰਦੇ ਦੇਖੇ ਹੀ ਨਹੀਂ ਜੀ।
ਅਣਪਛਾਤੇ ਆ? ਆ ਕੀ ਗੱਲ ਹੋਈ ਹੈ ਤੁਹਾਡੇ ਬੱਸੀ 'ਚ?
ਅੱਜ ਬਹੁਤ ਬੜੇ ਦੁੱਖ ਦੀ ਗੱਲ ਹੈ, ਥਾਣਾ ਗੜ੍ਹਸ਼ੰਕਰ ਪੈਂਦੇ ਪਿੰਡ ਬੱਸੀ ਬਸਤੀ, ਜਿੱਥੇ ਕਿ ਰਾਤ ਤਕਰੀਬ ਚਾਰ ਘਰਾਂ ਦੇ ਚੋਰੀ ਹੋਈ ਹੈ, ਜਿਸ ਵਿੱਚ ਕਿ ਲੱਖਾਂ ਦਾ ਸਮਾਨ, ਸੋਨਾ, ਚਾਂਦੀ ਤੇ ਕੈਸ਼ ਵਗੈਰਾ ਦੀ ਲੁੱਟ ਹੋਈ ਹੈ। ਤੇ ਸਾਨੂੰ ਇੱਦਾਂ ਲੱਗਦਾ ਹੈਗਾ ਵੀ ਜਿਹੜੇ ਚੋਰੀ ਹੋਈ ਹੈ, ਇਹ ਇੱਕ ਬਹੁਤ ਵੱਡਾ ਹਾਦਸਾ ਹੈ, ਸਾਡੇ ਗਰੀਬਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਜਿਸ ਵਿੱਚ ਕਿ ਇਹਦੀ ਪੂਰਤੀ ਜਿਹੜੀ ਹੈ ਸਾਡੇ ਗਰੀਬ ਪਰਿਵਾਰਾਂ ਦੀ ਕਿਸੇ ਤਰੀਕੇ ਨਾਲ ਵੀ ਹੋਣੀ ਚਾਹੀਦੀ ਹੈ। ਅਸੀਂ ਪੁਰਜ਼ੋਰ ਪੁਲਿਸ ਨੂੰ ਬਕਾਇਦਾ ਤੌਰ ਤੇ ਅਪੀਲ ਕਰਦੇ ਹਾਂ ਕਿ ਇਹ ਜਿਹੜੀਆਂ ਚੋਰੀਆਂ ਹੋਈਆਂ ਹਨ, ਇਹਨਾਂ ਨੂੰ ਬਰਾਮਦ ਕਰਕੇ ਇਹਨਾਂ ਗਰੀਬਾਂ ਦੇ ਹਵਾਲੇ ਜਿਹੜਾ ਹੈਗਾ ਇਹਨਾਂ ਦਾ ਸਮਾਨ ਕੀਤਾ ਜਾਵੇ, ਜਿਸ ਵਿੱਚ ਕਿ ਸੋਨਾ ਤਕਰੀਬਨ ਤਕਰੀਬਨ ਚੌਂ ਘਰਾਂ ਦਾ ਘੱਟੋ ਘੱਟ ਅੱਠ ਲੱਖ ਰੁਪਏ ਦੇ ਕਰੀਬ ਜਿਹੜੀ ਚੋਰੀ ਹੋਈ ਹੈ। ਸੋ ਬਹੁਤ ਵੱਡਾ ਨੁਕਸਾਨ ਹੈ, ਇਹਨਾਂ ਦੀ ਭਰਪਾਈ ਹੋਣੀ ਬਹੁਤ ਜ਼ਰੂਰੀ ਹੈ। ਤੋ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਤੁਰੰਤ ਕਾਰਵਾਈ ਕਰਕੇ, ਪਰਚਾ ਦਰਜ ਕਰਕੇ ਤੇ ਦੋਸ਼ੀਆਂ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ।
ਐਸਆਈ ਚੌਂਕੀ ਹਾਜ਼ਰ ਸੀ। ਬਜਰੀਆ ਟੈਲੀਫੋਨ ਕੰਟਰੋਲ ਰੂਮ ਤੋਂ ਮਸੂਲ ਹੋਇਆ ਕਿ ਪਿੰਡ ਬੱਸੀ ਦੇ ਵਿੱਚ ਤਿੰਨ ਚਾਰ ਘਰਾਂ 'ਚ ਚੋਰੀ ਹੋ ਗਈ ਆ, ਜਿਸ ਤੇ ਮਨ ਏਐਸਆਈ ਸਮੇਤ ਸਾਥੀ ਮੌਕੇ ਤੇ ਪੁੱਜਾ ਤੇ ਮੌਕੇ ਤੇ ਜਾਇਜ਼ਾ ਲਿਆ ਜਾ ਕੇ ਸਾਰੇ ਘਰਾਂ ਦੀ ਆਪਣੇ ਮੂਵੀ ਬਣਾਈ ਆਪਾਂ, ਨਕਸ਼ੇ ਬਣਾਇਆ, ਨਾਲੇ ਪੁੱਛਗਿੱਛ ਕੀਤੀ ਆ ਕਿ ਕਿੰਨਾ ਕਿੰਨਾ ਸੋਨਾ ਹੈ। ਤਕਰੀਬਨ ਗੁਰਮੇਲ ਸਿੰਘ ਅਤੇ ਜ- ਜਗਤ ਰਾਮ, ਗੁਰਮੇਲ ਸਿੰਘ ਅਤੇ ਰਾਮ ਸਿੰਘ ਅਤੇ ਦਿਲਬਾਗ ਸਿੰਘ, ਚਾਰਾਂ ਘਰਾਂ ਵਿੱਚ ਚੋਰੀ ਹੋਈ ਆ, ਜਿਹੜੇ ਉਹ ਆਪਾਂ ਹੁਣ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ। ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ।